ਹਾਲ
ਸਿੱਧੂ, ਤੈਨੂੰ ਕੀ ਲੱਗਦਾ, ਫਸਟ ਆਊਗਾ, ਸੈਕਿੰਡ ਆਊ ਕਿ ਥਰਡ?
ਕਪਾਸ ਹੀ ਹੋਊਗਾ ਹੈ।
ਪਾਸ ਹੀ ਹੋਊਗਾ।
Hello guys, welcome to my new vlog. ਤੇ ਅੱਜ ਸਿਦਕ ਵਾਸਤੇ ਬਹੁਤ ਹੀ ਸਪੈਸ਼ਲ ਡੇ ਹੈ ਕਿਉਂਕਿ ਅੱਜ ਆਊਗਾ ਸਿਦਕ ਦਾ ਰਿਜ਼ਲਟ। ਮੰਮਾ ਹੋਰੇ ਜਾ ਰਹੇ ਨੇਗੇ ਸਿੱਧੂ ਦਾ ਰਿਜ਼ਲਟ ਲੈਣ ਕਿਉਂਕਿ ਅੱਜ ਉਹਦੀ ਹੈਗੀ ਹੈ ਪੀਟੀਐਮ। ਤੇ ਮੈਂ ਤਾਂ ਨਹੀਂ ਜਾ ਰਹੀ, ਮੰਮਾ ਤੇ ਪਾਪਾ ਹੀ ਜਾ ਰਹੇ ਨੇਗੇ।
ਸੁੱਤਾ ਹੈ ਅੰਦਰ, ਉੱਠੂਗਾ ਨਾ ਉਹਦੇ ਬਿਸਕੁਟ ਰੱਖੇ।
ਠੀਕ ਹੈ, ਸਿੱਧੂ ਅੰਦਰ ਸੁੱਤਾ ਵੇ।
ਠੀਕ ਹੈ, ਕਹਿ ਵੀ ਆਨੇ ਆ।
ਆ ਕਣਕ ਸੁੱਕੀ ਨਹੀਂ ਹਲੇ?
ਹਾਂ, ਸੁੱਕ ਗਈ ਬਸ, ਉੱਦਾਂ ਹੀ ਧੁੱਪੇ।
ਕਣਕ
ਮੰਮੀ ਕਹਿੰਦੇ ਚੱਲ ਲਵਾ ਦਾਂਗੇ, ਵਧੀਆ ਧੁੱਪੇ ਸਾਰੀ।
ਦੂਜੀ ਵੀ ਉਹ ਸਾਰੀ ਜਿਹੜੀ ਹੈਗੀ ਇੱਕ ਵਾਰ ਕਰਕੇ ਨਾ ਜਿਹਨੇ ਆਹ ਧੋ ਕੇ ਰੱਖ ਦਿਓ, ਮੁੜ ਕੇ ਮੀਂਹ ਵਾਲਾ ਪਾਣੀ ਦਾ ਨਹੀਂ ਪਤਾ।
ਚਲੋ ਲੈ ਆਓ ਰਿਜ਼ਲਟ, ਦੇਖਦੇ ਸਿੱਧੂ ਦਾ ਕੀ ਆਂਦਾ।
ਤੇ ਹੁਣ ਠੀਕ ਹੈ, ਉਹਨੂੰ ਨਾ ਦੱਸੀ ਇਹਨੂੰ।
ਹੂੰ ਕਹਿ ਦੂੰਗੀ ਜੇ ਉੱਠ ਗਿਆ। ਚਲੋ ਬਾਏ।
ਬਾਏ।
ਗਾਇਜ਼, ਆ ਦੇਖੋ ਸਿੱਧੂ ਇੱਥੇ ਸੁੱਤਾ ਪਿਆ ਹੈਗਾ। ਆਪਾਂ ਜ਼ਿਆਦਾ ਰੌਲਾ ਨਹੀਂ ਪਾਉਂਦੇ ਤਾਂ ਕਿ ਜੋ ਇਹ ਉੱਠ ਜੇ ਤੇ ਮੈਨੂੰ ਤੰਗ ਕਰੇ। ਤੇ ਹੁਣ ਨਾ ਆਪਾਂ ਮੰਮਾ ਦੇ ਆਉਣ ਤੋਂ ਪਹਿਲਾਂ ਨਾ ਸਾਰੀ ਸਫਾਈ ਜਿਹੜੀ ਹੈਗੀ ਉਹਦੇ ਕਮਰੇ ਦੀ ਕਰ ਦਿੰਦੀ ਹਾਂ ਤਾਂ ਕਿ ਮੰਮਾ ਆ ਕੇ ਖੁਸ਼ ਹੋ ਜਾਣ। ਗਾਇਜ਼, ਕਮਰੇ 'ਚ ਤਾਂ ਝਾੜੂ ਕੱਢਤਾ, ਹੁਣ ਮੈਂ ਇੱਥੋਂ ਹਾਲ 'ਚੋਂ ਕੱਢੂੰਗੀ। ਹੁਣੀ ਮੰਮਾ ਹੋਰੇ ਜਿਹੜੇ ਸਕੂਲ ਗਏ ਸੀਗੇ ਨਾ ਸਿੱਧੂ ਦੇ, ਮੈਂ ਤੁਹਾਨੂੰ ਦੱਸਿਆ ਪੀਟੀਐਮ ਹੈਗੀ, ਤੇ ਉੱਥੇ ਹੈ ਨਾ ਮੈਮ ਨੇ ਕਿਹਾ ਵੀ ਤੁਸੀਂ ਸਿੱਧੂ ਨੂੰ ਲੈ ਕੇ ਆਓ ਵੀ ਉਹਦੀ ਫੋਟੋ ਹੋਊਗੀ ਕਲਿੱਕ ਸਕੂਲ 'ਚ। ਇਸ ਕਰਕੇ ਹੁਣ ਦਾਦੀ ਨੂੰ ਚਾਹ ਪਿਲਾ ਰਹੇ ਨੇ। ਫਟਾਫਟ ਇਹਦੇ ਡਰੈਸ ਪਾ ਕੇ ਫਿਰ ਅਸੀਂ ਇਹਨੂੰ ਲੈ ਕੇ ਜਾਵਾਂਗੇ ਸਕੂਲ, ਤੇ ਨਾਲ ਹੁਣ ਮੈਂ ਵੀ ਜਾਊਂਗੀ।
ਬੱਚੋ, ਜਲਦੀ ਜਲਦੀ ਰੈਡੀ ਹੋ ਜਾਓ, ਫਿਰ ਚੱਲੀਏ ਕਰਾ। ਦੇਖੋ
ਓ ਯਾਰ, ਇਹਦੇ ਨਾਲ ਵਧੀਆ ਲੱਗੂਗੀ ਆ ਦੇ ਖਿੱਚ ਵਾਈਟ ਹੈ।
ਸਿੱਧੂ, ਓ ਸਿੱਧੂ, ਕਿੱਥੇ ਜਾ ਰਹੇ ਅੱਜ? ਅੱਜ ਕੀ ਚੀਜ਼ ਆ?
ਮੰਮਾ, ਆਹ ਪਾਣੀ ਕੀ ਆਹ ਪਾਣੀ ਦੇਖ ਲਓ।
ਸਿੱਧੂ ਕਹਿੰਦਾ ਅੱਜ ਮੇਰਾ ਪੀਟੀਐਮ ਆਗਾ, ਮੇਰੇ ਨਾਲ ਚੱਲੋ ਸਕੂਲ ਦੇ ਵਿੱਚ। ਤੇ ਹੁਣ ਅਸੀਂ ਬਸ ਤਿਆਰ ਹੋ ਰਹੇ ਨੇ, ਇਹ ਲੇਟ ਹੀ ਉੱਠਿਆ ਸੀਗਾ।
ਦੇਖੋ ਸਾਰੇ ਨਵਾਜਣਾ, ਮੰਮਾ ਇਹਦੇ ਪਟਕਾ ਪਾ ਰਹੇ ਨੇ, ਪਾਪਾ ਇਹਦੇ ਕੱਪੜੇ ਪ੍ਰੈਸ ਕਰ ਰਹੇ ਨੇ।
ਤੂੰ ਬਸ ਸ਼ਰਾਰਤਾਂ।
ਦੇਖੋ ਆ ਟੈਂਗੇ ਟੈਂਗੇ ਕਰੀ ਜਾਂਦਾ।
ਅੱਜ ਤਾਂ ਵੀ ਹੈ ਵੀਆਈਪੀ ਬਣਿਆ ਪਿਆ।
ਹੋਰ ਲਓ, ਦਾਦੀ ਕਹਿੰਦੇ ਮੈਂ ਸਿੱਧੂ ਦੇ ਬੂਟ
ਅੱਜ ਤਾਂ ਭਾਈ ਇਹਦਾ ਚਿਹਰਾ ਹੀ ਆ।
ਅੱਜ ਤਾਂ ਸਿੱਧੂ ਦਾ ਦਿਨ ਆ ਵੀ, ਤਾਂ ਹੀ ਤਾਂ ਸਾਰੇ ਇਹਦੇ ਦੁਆਲੇ ਹੋਏ ਵਾ।
ਸਾਫ਼ ਕਰਦੀ। ਲਓ ਵੀ। ਹੋਰ
ਲਓ ਜੀ,
ਅੱਜ ਸਿੱਧੂ ਦਾ ਰਿਜ਼ਲਟ ਆਊਗਾ।
ਛੋਟੀ ਜਿਹੀ ਪੈਂਟ ਆ ਗਈ ਹਾਂ।
ਇੱਕ ਤਾਂ ਇਹਨੂੰ ਕੱਪੜੇ ਵੀ ਨਹੀਂ ਪਸੰਦ ਆਉਂਦੇ।
ਇਧਰੋਂ ਹੋਰ ਕੱਪੜੇ
ਮੰਮਾ ਨੇ ਆਹ ਦੋ ਕੱਢੇ, ਕਹਿੰਦਾ ਨਹੀਂ ਮੈਂ ਤਾਂ ਆਹ ਜਿਹੜੀ ਹੈਗੀ ਇਹਦੇ ਨਾਲ ਪਾਉਂਗਾ।
ਅੱਜ ਕਹਿੰਦਾ ਮੇਰਾ ਫੋਟੋ ਸ਼ੂਟ ਹੋਣਾ, ਫੋਟੋ ਸ਼ੂਟ ਹੋਣਾ ਕਹਿੰਦਾ ਮੇਰਾ।
ਲੈ ਜਰਾਬਾਂ ਕੱਢੋ ਇਹਦੀਆਂ।
ਫੋਟੋ ਸ਼ੂਟ ਹੋਊਗਾ ਜੀ ਸਿੱਧੂ ਦਾ।
ਜਰਾਬਾਂ।
ਰਿਜ਼ਲਟ ਦਵਾਂਗੇ ਅਸੀਂ, ਐਂ ਨਹੀਂ ਦਿੰਦੇ। ਨਾਲੇ ਪਿੱਕ ਹੋਊਗੀ ਇਹਦੀ।
ਅਨਮੋਲ ਸਿੱਧੂ ਦੀਆਂ ਜਰਾਬਾਂ।
ਮੈਡਮ ਕਹਿੰਦੇ ਨਾਲ ਲਿਆਓ ਸਿੱਧੂ ਨੂੰ। ਜਰਾਬਾਂ ਸਿੱਧੂ ਦੇ ਚ ਅਲਮਾਰੀ 'ਚ ਹੀ ਪਈਆਂ ਨੇ।
ਸਿੱਧੂ, ਤੇਰੀ ਸ਼ਿਕਾਇਤ ਲਾ ਦਈਏ ਫਿਰ ਮੈਡਮ ਨੂੰ? ਹੈ? ਨਹੀਂ। ਨਹੀਂ, ਫਿਰ ਕਹਿਣਾ ਮੰਨਿਆ ਕਰੂਗਾ? ਨਹੀਂ, ਹਾਂ ਹਾਂ। ਚਲ ਠੀਕ ਆ, ਵੀ ਦੇਖ ਲੈਨੇ, ਜੇ ਨਾ ਮੰਨਿਆ ਨਾ ਫਿਰ ਮੈਂ ਜਾਊਂਗੀ ਮੈਡਮ ਕੋਲ, ਫਿਰ ਸ਼ਿਕਾਇਤ ਵੀ ਲਾ ਕੇ ਆਊਂ। ਬਸ ਤੂੰ ਐਂ ਨਾ ਕਰ।
ਤੁਸੀਂ ਸਾਰੇ ਤਿਆਰ ਤਾਂ ਹੋ ਗਏ, ਦੇਖੋ ਕੱਪੜੇ ਪਾ ਕੇ।
ਪਾਪਾ ਨੂੰ ਕਹ ਚਲੋ ਆ ਜਾਓ ਫਿਰ, ਕੰਮ ਵੀ ਪਿਆ ਮੇਰਾ ਤਾਂ ਅਜੇ ਸਾਰਾ ਕਰਨ ਵਾਲਾ।
ਹੋਰ ਸਿੱਧੂ ਦੇਖੋ ਸ਼ਰਾਰਤਾਂ ਕਰ ਰਿਹਾ ਹੈਗਾ ਆਪਣੀਆਂ। ਬਾਏ ਦਾਦੀ, ਅਸੀਂ ਆ ਗਏ ਥੋੜੀ ਦੇਰ ਚ।
ਆ ਵੀ ਸਿੱਧੂ ਦੇ ਸਕੂਲ ਗਲੀ ਆ ਗਈ।
ਆ ਗਏ ਫਾਈਨਲੀ ਸਿੱਧੂ ਦੇ ਸਕੂਲ।
ਹੋਰ
ਜੋ ਆ
ਸਿੱਧੂ ਆ ਗਿਆ ਤੇਰਾ ਸਕੂਲ।
ਤੂੰ ਤਾਂ ਬੋਲਦਾ ਨਹੀਂ ਕੁਛ।
ਸਿੱਧੂ ਤਾਂ ਡਰਿਆ ਜਿਹਾ ਹੋਇਆ, ਬੋਲ ਹੀ ਨਹੀਂ ਰਿਹਾ ਕੁਝ, ਕਿਉਂਕਿ ਅੱਜ ਹੈਗਾ ਸਿੱਧੂ ਦਾ ਰਿਜ਼ਲਟ ਆਊਗਾ, ਦੇਖਦੇ ਕੀ ਆਂਦਾ। ਸਿੱਧੂ ਤੇਰੇ ਸਕੂਲ ਆ ਗਏ, ਡਰ ਲੱਗ ਰਿਹਾ?
ਨਹੀਂ, ਇਹ ਨਹੀਂ ਡਰਦਾ ਬਈ।
ਨਹੀਂ ਲੱਗ ਰਿਹਾ?
ਰਿਜ਼ਲਟ ਅੱਜ ਕੀ ਆਊਗਾ ਦੱਸੋ?
ਦੇਖਦੇ ਅੱਜ ਸਿੱਧੂ ਦਾ ਕੀ ਰਿਜ਼ਲਟ ਆਊਗਾ। ਜਿਹੜੇ ਪੇਪਰ ਹੋਏ ਸੀ ਨਾ, ਉਹਨਾਂ ਦੇ ਅੱਜ ਮਾਰਕਸ ਆਉਣਗੇ। ਸਿੱਧੂ ਤੈਨੂੰ ਕੀ ਲੱਗਦਾ, ਫਸਟ ਆਊਗਾ, ਸੈਕਿੰਡ ਆਊ ਕਿ ਥਰਡ?
ਹਾਂ ਵੀ
ਕਿ ਪਾਸ ਹੀ ਹੋਊਗਾ?
ਕਪਾਸ ਹੀ ਹੋਊਗਾ। ਹੈ ਬੋਲੋ,
ਦੱਸੋ।
ਦੱਸੋ।
ਬੋਲਦੇ ਹੁੰਦੇ ਆ।
ਪਾਸ ਹੋਊਗਾ, ਪਾਸ ਹੋਊਗਾ ਬਈ।
ਅੱਛਾ, ਸਾਡੇ
ਚਲੋ ਦੇਖਦੇ ਆਂ।
ਚਲ ਆ ਜਾਓ, ਦੇਖਦੇ ਆ।
ਵਰਗਾ ਹੀ ਆ, ਪਾਸ ਹੀ ਆਊਗਾ।
ਉਹ ਮੈਮ ਖੜੇ ਤੇਰੇ।
ਗਾਈਜ਼ ਹੁਣ ਅਸੀਂ ਚੱਲੇ ਆਂ ਸਿਦਕ ਦੀ ਕਲਾਸ 'ਚ। ਸਿੱਧੂ ਦਿਖਾ।
ਅੱਜ ਬੇਟਾ ਬਾਹਰ ਕਰਾਂਗੇ, ਆਓ ਜੀ, ਆਓ ਆਓ।
A plus. ਪਹਿਲਾਂ ਵੀ ਬੱਚਿਆਂ ਦਾ ਦੇਖੋ ਫੋਟੋ ਸ਼ੂਟ ਚੱਲ ਰਿਹਾ ਹੈਗਾ, ਐਨੂਅਲ ਰਿਜ਼ਲਟ ਡੇ।
ਹੈਲੋ,
ਗਾਇਜ਼ ਹੁਣ ਆ ਗਈ ਸਿੱਦਕ ਦੀ ਵਾਰੀ। ਅਨਮੋਲ ਤੇ ਅਨਮੋਲ ਦੇ ਮੰਮਾ ਦੇਖੋ ਕਿੰਨੇ ਖੁਸ਼ ਲੱਗ ਰਹੇ ਨੇ, ਟੀਚਰ ਵੀ ਕਿੰਨੇ ਖੁਸ਼ ਨੇ ਸਾਰੇ। ਤੇ ਸਿੱਦਕ ਨਰਵਸ ਜਿਹਾ ਹੋਇਆ ਪਿਆ ਕਿਉਂਕਿ ਉਹਨੂੰ ਸਮਝ ਹੀ ਨਹੀਂ ਆ ਰਿਹਾ ਵੀ ਇਹ ਕੀ ਹੋ ਰਿਹਾ। ਉਸ ਦੀ ਪਹਿਲੀ ਪੀਟੀਐਮ ਆ ਨਾ ਇਹ, ਨਰਵਸ ਜਿਹਾ ਹੋਇਆ ਪਿਆ। ਲੈ ਕਿੰਨਾ ਮਾਸੂਮ ਜਿਹਾ ਲੱਗ ਰਿਹਾ।
ਆ ਜਾਓ। ਆ ਆ ਬਾਏ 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 ਬੇਟਾ, ਬਾਏ।
ਚਲੋ
ਚਲੋ ਤੇ ਗਾਈਜ਼ ਉਹ ਖੜੇ ਸਿਦਕ ਦੇ ਪੂਜਾ ਮੈਮ। ਗਾਈਜ਼ ਹੁਣ ਅਸੀਂ ਜਾ ਰਹੇ ਹਾਂ ਪੂਜਾ ਮੈਮ ਨੂੰ ਮਿਲਣ, ਜੋ ਕਿ ਹੁਣ ਸਿੱਧੂ ਯੂ ਕੇ ਜੀ ਏ ਚ ਜਾਊਗਾ ਨਾ। ਲਓ ਜੀ ਗਾਈਜ਼ ਹੁਣ ਚੱਲਦੇ ਆ ਫਟਾਫਟ ਘਰੇ।
ਲਓ ਜੀ, ਅਨਮੋਲ ਤੇ ਅਨਮੋਲ ਦੇ ਮੰਮਾ ਗਏ ਨੇ ਦੁਕਾਨ ਦੇ ਵਿੱਚ ਥੋੜ੍ਹਾ ਮੋਟਾ ਸਮਾਨ ਲੈਣ। ਉਹਨੇ ਆਪਾਂ ਕਰਦੇ ਆ ਵੇਟ, ਆ ਜਾਣ ਤੇ ਫਿਰ ਚੱਲਦੇ ਆ ਘਰੇ।
ਬਸ ਇੱਧਰ ਆ ਜਾਓ।
ਹੁਣ ਇੱਧਰ।
ਤੇ ਗਾਈਜ਼, ਉਰੇ ਇੱਕ ਨਵੀਂ ਸ਼ਾਪ ਖੁੱਲੀ ਹੈ, ਸਮਾਰਟ ਸਟੇਸ਼ਨਰੀ ਗਿਫਟ ਸਟੋਰ। ਚਲੋ ਚਲੋ।
ਬਾਅਦ ਚ ਖੇਡ ਲਈ ਇਹ ਆਏ।
ਹਮ,
ਦਾਦੀ, ਅੱਜ ਮੈਂ ਤੇ ਲੈ ਕੇ ਆਏ।
ਹਾਂ, ਰਿਜ਼ਲਟ ਲੈ ਕੇ ਆਏ ਕਹਿੰਦਾ ਅੱਜ।
ਆ
ਕਿਵੇਂ ਆਇਆ ਰਿਜ਼ਲਟ ਤੇਰਾ?
ਚੱਲ ਪਹਿਲਾਂ ਅੰਦਰ ਤਾਂ ਚੱਲੋ, ਫਿਰ ਦੱਸਦੇ ਆ।
ਅੰਦਰ ਚੱਲ ਤੇ ਦੱਸਦੇ ਆ ਤੁਹਾਨੂੰ। ਚਲੋ ਚਲੋ, ਆ ਜਾਓ ਵੀ ਸਾਰੇ ਅੰਦਰ।
ਚਲੋ ਚਲੋ ਚਲੋ
ਹਾਂ, ਉਹ ਖੇਡ ਲਈ ਪਹਿਲਾਂ, ਦਾਦੀ ਨੂੰ ਰਿਜ਼ਲਟ ਤਾਂ ਦੱਸ ਦੇ, ਫਿਰ ਖੇਡ ਲਈ।
ਚਲੋ, ਆ ਜਾਓ। ਮੈਨੂੰ ਰਿਜ਼ਲਟ ਦੱਸ ਫਿਰ।
ਆ ਲਓ ਵੀ ਮੰਮੀ, ਸਾਡਾ ਪੋਤਾ ਆਇਆ ਅੱਜ ਸੈਕਿੰਡ
ਓ ਮਿੱਠੀ।
ਓਏ ਤੂੰ ਤਾਂ ਕਹਿੰਦਾ ਸੀ ਪਾ- ਤੂੰ ਤਾਂ ਕਹਿੰਦਾ ਸੀ ਪਾਸ ਹੀ ਹੋਏਗਾ,
ਸੈਕਿੰਡ ਆਇਆ ਕਲਾਸ ਚ। ਜਾਇ ਕਰ।
ਨਾ ਬਈ, ਇਹ ਤਾਂ ਬਹੁਤ ਮਿਹਨਤ ਕਰਦਾ, ਸੈਕਿੰਡ ਆ ਗਿਆ ਮੇਰਾ ਪੁੱਤ ਤਾਂ।
ਤੂੰ ਤਾਂ ਸੈਕਿੰਡ ਆ ਗਿਆ।
ਜਦ ਮੈਂ ਆਏ
ਇਹਨੂੰ ਪੁੱਛਿਆ ਅਸੀਂ ਕਿ ਕੀ ਆਏਗਾ,
ਜ਼ਿਆਦਾ ਜਦੋਂ ਮੈਂ
ਕਹਿੰਦਾ ਮੈਂ ਪਾਸ ਹੀ ਹੋਊਂਗਾ ਬਸ।
ਸੁਣ ਕਿ ਮੈਂ ਕਿਹਾ ਕੀ ਆਏਗਾ, ਕਹਿੰਦਾ ਫਸਟ
ਅਗਲੀ ਵਾਰ ਤੇ
ਸੈਕਿੰਡ ਆ, ਸੈਕਿੰਡ ਪਾਸ ਤੋਂ ਵੀ ਉੱਪਰ ਹੁੰਦਾ।
ਕਿ ਸੈਕਿੰਡ, ਕਹਿੰਦਾ ਪਾਸ ਹੋ ਜੂ। ਸੈਕਿੰਡ ਤਾਂ ਪਾਸ ਤੋਂ ਵੀ ਉੱਪਰ ਹੁੰਦਾ ਪੁੱਤ, ਸੈਕਿੰਡ ਆਇਆ ਤੂੰ।
ਹਾਂ, ਦੂਜੇ ਨੰਬਰ ਤੇ, ਦੂਜੇ ਨੰਬਰ ਤੇ।
ਉਹ ਜਾਇਆ ਕਰੋ ਬਾਬਾ ਜੀ ਨੂੰ, ਚਲੋ thank you ਕਰੋ।
Thank you ਬਾਬਾ ਜੀ।
ਹਾਂ, thank you Baba ji.
ਮੇਰੀ ਸੋਹਣੀ ਸੋਹਣੀ ਪੜ੍ਹਾਈ ਦਿਆ ਕਰੋ।
ਲੈ ਉਹ ਤਾਂ ਬਾਹਰ ਚਲਾ ਗਿਆ ਬਈ ਖੇਲਣ ਵਾਸਤੇ, ਉਹਨੂੰ ਕਹ ਕੋਈ ਰੁਕ ਜਾ ਹਜੇ।
ਚੱਲ ਕੋਈ ਨਹੀਂ, ਖੇਡ ਲੈਣ ਦੇ ਅੱਜ, ਨਾ ਉਹਨੂੰ ਕੁਛ ਕਹਿ।
ਨਾ ਕੁਛ ਨਹੀਂ ਕਹਿੰਦੇ। ਆ ਸੀ ਇਹਦੀ ਰਿਪੋਰਟ ਕਾਰਡ, ਸਾਰਿਆਂ 'ਚ ਵਧੀਆ ਆਇਆ, A plus A plus A grade ਹੀ ਹੈ ਸਾਰਿਆਂ 'ਚ।
ਚਲ ਵਧੀਆ।
ਹਮ।
ਦੇਖੋ ਸਿੱਧੂ ਦੇ ਨੰਬਰ।
ਨਹੀਂ, ਮੈਡਮ ਵੀ ਤਾਰੀਫ ਕਰਦੇ ਸੀ, ਕਹਿੰਦੇ ਸੀ ਬਹੁਤ ਵਧੀਆ ਪੜ੍ਹਦਾ ਆ, ਆਪਣੇ ਆਪ ਹੀ ਕਹਿੰਦੇ ਜ਼ਿਆਦਾ ਕਰ ਲੈਂਦਾ, ਆਏ ਨਹੀਂ ਹੈਗਾ,
ਬਹੁਤ ਵਧੀਆ ਪੜ੍ਹਦਾ ਲਿਖਦਾ ਹੈ।
ਹੂੰ।
ਤੇ ਹੈਂਡ ਰਾਈਟਿੰਗ ਵੀ ਬਹੁਤ ਵਧੀਆ ਹੈ ਕਹਿੰਦੇ।
ਥੋੜਾ ਬੋਲਣ ਵਿੱਚ ਝਿਜਕ ਜੀ ਹੈ।
ਗਾਇਸ, ਦੇਖੋ ਸਿੱਧੂ ਦਾ ਆ ਗਿਆ ਗਾ ਰਿਜ਼ਲਟ। ਇਹ ਤਾਂ ਕਹਿੰਦਾ ਸੀ ਮੈਂ ਪਾਸ ਹੀ ਹੋਊਂਗਾ, ਪਰ ਇਹ ਸੈਕਿੰਡ ਆ ਗਿਆ ਦੇਖੋ। ਤੇ ਗਾਇਸ, ਦੇਖੋ ਸਿੱਧੂ ਤਾਂ ਆਉਂਦੇ ਸਾਰ ਜਿਹੜਾ ਖੇਲਣ ਲੱਗ ਪਿਆ। ਅੱਜ ਇਹਨੂੰ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹ ਵਧੀਆ ਮਾਰਕਸ ਲੈ ਕੇ ਆਇਆ, ਸੈਕਿੰਡ ਪੋਜੀਸ਼ਨ ਲੈ ਕੇ ਆਇਆ। ਗਾਇਸ, ਹੁਣ ਸਾਡਾ ਹੋ ਗਿਆ ਲੰਚ ਟਾਈਮ ਤੇ ਮੰਮਾ ਨੇ ਬਣਾਈ ਹੈ ਸੁੱਕੇ ਆਲੂ ਵਾਲੀ ਸਬਜ਼ੀ ਤੇ ਨਾਲ ਰੋਟੀ।
ਆਲੂ ਦੀ
ਦੇਖੋ, ਪਰ ਮੈਂ ਨਹੀਂ ਖਾਊਂਗੀ, ਮੈਂ ਖਾਊਂਗੀ ਬ੍ਰੈਡ ਦੇ ਵਿੱਚ ਇਹ ਸਬਜ਼ੀ ਭਰ ਕੇ, ਫਿਰ ਮੈਂ ਖਾਊਂਗੀ। ਮੇਰੇ ਟੋਸਟ ਬਣ ਕੇ ਰੈਡੀ ਨੇ ਆਲੂ ਵਾਲੇ। ਸਿੱਧੂ ਖਾਏਗਾ?
ਨਾ।
ਚਲੋ ਖਾ ਲਾ ਫਿਰ।
ਸਿੱਧੂ ਤਾਂ ਰੋਟੀ ਖਾਂਦਾ।
ਮੈਂ ਰੋਟੀ ਬਾਹਰ ਖਾਊਂਗਾ, ਠੀਕ ਹੈ?
ਚੰਗਾ ਚੰਗਾ ਚੰਗਾ।
ਤੇ ਗਾਇਜ਼, ਵਲੌਗ ਦੇ ਵਿੱਚ ਤੁਸੀਂ ਸਿੱਧੂ ਦੀ ਪੋਜੀਸ਼ਨ ਤਾਂ ਦੇਖ ਹੀ ਲਈ ਹੈ ਕਿ ਉਹ ਸੈਕਿੰਡ ਨੰਬਰ ਤੇ ਆਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਵਧੀਆ। ਹੁਣ ਮੈਂ ਤੁਹਾਨੂੰ ਉਹਦੇ ਰੀਅਲ ਨੰਬਰ ਤੇ ਗ੍ਰੇਡ ਦੱਸਦੀ ਹੈਗੀ। ਤੇ ਇਹ ਤਾਂ ਹੈਗਾ ਸਿਦਕ ਦਾ ਰਿਪੋਰਟ ਕਾਰਡ, ਜਿਹੜਾ ਕਿ ਤੁਸੀਂ ਦੇਖ ਲਿਆ ਸੀ। ਇਹ 'ਤੇ name, section, class, roll number, father name, mother name ਵਗੈਰਾ ਲਿਖਿਆ ਹੋਇਆ ਹੈਗਾ। ਹੁਣ ਆਪਾਂ ਚੱਲਦੇ ਸਿਦਕ ਦੇ ਮਾਰਕਸ ਤੇ। ਤੇ ਮਾਰਕਸ ਤਾਂ ਇਹਦੇ ਵਿੱਚ ਨਹੀਂ ਲਿਖਿਆ, ਪਰ ਇਹਦੇ ਵਿੱਚ ਗ੍ਰੇਡ ਲਿਖੇ ਹੋਏ ਨੇ, ਮੈਂ ਤੁਹਾਨੂੰ ਉਹ ਦੱਸ ਦਿੰਦੀ ਹਾਂ। ਤੇ ਸਭ ਤੋਂ ਪਹਿਲਾਂ ਆਉਂਦਾ music and dance. Music and dance ਦੇ ਵਿੱਚ ਸਿੱਧੂ ਨੂੰ ਮਿਲਿਆ ਏ। ਤੇ ਐਕਸ਼ਨ ਦੇ ਵਿੱਚ, ਜਿਵੇਂ ਆਪਾਂ ਕੋਈ ਵੀ ਰਾਈਮ ਗਾਉਂਦੇ ਹਾਂ, ਉਹਦੇ ਵਿੱਚ ਆਪਾਂ ਨੂੰ ਐਕਸ਼ਨ ਕਰਨੇ ਹੁੰਦੇ, ਉਹਦੇ ਵਿੱਚ ਇਹਨੂੰ ਬੀ ਮਿਲਿਆ, ਕਿਉਂਕਿ ਥੋੜ੍ਹਾ ਸੰਗਦਾ ਹੈਗਾ। ਫਿਰ ਆਪਾਂ ਆਉਂਦੇ ਹਾਂ ਪਰਸਨੈਲਿਟੀ ਡਿਵਲਪਮੈਂਟ। ਇਹਦੇ ਵਿੱਚ ਸਿੱਧੂ ਨੂੰ ਗੇਮਸ, ਫਿਜ਼ੀਕਲ ਐਕਟੀਵਿਟੀ 'ਚ ਮਿਲਿਆ। ਕਲੀਨਲੀਨੈਸ 'ਚ ਸਿੱਧੂ ਨੂੰ ਏ ਮਿਲਿਆ, ਏ ਗ੍ਰੇਡ, ਤੇ ਐਕਟੀਵਿਟੀ 'ਚ ਵੀ ਸਿੱਧੂ ਨੂੰ ਏ ਗ੍ਰੇਡ ਮਿਲਿਆ। ਤੇ ਇੱਥੇ ਹਾਈਟ ਲਿਖੀ ਹੋਈ ਹੈ, weight ਲਿਖੀ ਹੈ। ਹਾਈਟ ਸਿੱਧੂ ਦੀ ਹੈਗੀ ਹੈ ਥ੍ਰੀ ਸਿਕਸ, weight ਹੈਗੀ ਹੈ ਸੋਲਾਂ ਕਿਲੋਗ੍ਰਾਮ। ਤੇ ਇਮੋਸ਼ਨਲ ਡਿਵਲਪਮੈਂਟ, ਸਿੱਧੂ 'ਚ ਕੌਨਫੀਡੈਂਸ ਏ ਏ ਗ੍ਰੇਡ ਦਿੱਤਾ ਹੋਇਆ ਜੀ। ਗੁੱਡ ਮੈਨਰਸ ਵੀ A, mental development, observation A। ਦੇਖੋ, ਜ਼ਿਆਦਾਤਰ ਸਾਰੇ 'ਚ ਸਿਦਕ ਨੂੰ ਏ ਮਿਲਿਆ ਤੇ ਇੱਕ ਹੈਗਾ ਇਹ ਬੀ। ਕੌਨਫੀਡੈਂਸ 'ਚ ਫਸਟ ਟਰਮ 'ਚ ਇਹਨੂੰ ਬੀ ਮਿਲਿਆ ਸੀ, ਪਰ ਹੁਣ ਇਹਦਾ ਏ ਹੈਗਾ। ਤੇ good in knowledge of flag, ਇਹ ਵੀ ਸਿੱਧੂ ਨੂੰ ਹੈਗੀ ਹੈ। Recognition of Bharat Mata picture, ਇਹ ਵੀ ਹੈਗੀ ਹੈ, ਦੇਖੋ ਟਿਕ ਲੱਗੀ ਹੋਈ ਹੈ ਮੈਮ ਦੀ। ਫਿਰ ਇਹਦੇ ਮੈਮ ਨੇ ਸਾਰਾ ਕੁਝ ਜਿਹੜਾ ਦਿੱਤਾ ਹੈ, ਇਹ ਹੈਗਾ ਗਾ first semester the. Good in all subject, Sidhu ਸਾਰੇ ਸਬਜੈਕਟ ਦੇ ਵਿੱਚ ਵਧੀਆ ਕਰਦਾ ਕੰਮ। ਤੇ ਹੁਣ ਇਹ ਪ੍ਰਮੋਟ ਹੋ ਗਿਆ ਯੂ ਕੇ ਜੀ ਏ, ਤੇ position is in class is ਹੈਗੀ ਹੈ ਏ ਪਲੱਸ, ਯਾਨੀ ਸੈਕਿੰਡ। ਜੇ ਇੱਥੇ ਏ ਪਲੱਸ ਪਲੱਸ ਲਿਖਿਆ ਫਿਰ ਫਸਟ ਹੁੰਦਾ, A plus is second, so very good. Sidhu ਦੇ ਨੰਬਰ ਜਿਹੜੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੇ। ਗਾਇਸ, ਜਿਵੇਂ ਕਿ ਸਾਰੇ ਸਕੂਲਾਂ ਵਿੱਚ ਦੋ ਹਜ਼ਾਰ ਚੌਵੀ ਪੱਚੀ ਦੀ ਐਡਮਿਸ਼ਨਾਂ ਓਪਨ ਹੋ ਗਈਆਂ, ਇਸੇ ਤਰ੍ਹਾਂ ਹੀ ਸਰਵਹਿਤਕਾਰੀ ਸੀਨੀਅਰ ਸੈਕੰਡਰੀ ਵਿੱਦਿਆ ਮੰਦਰ ਸਕੂਲ ਵਿੱਚ ਵੀ ਓਪਨ ਹੋ ਗਈਆਂ, ਜੋ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਮੋਹਾਲੀ ਵੱਲੋਂ ਮਾਨਤਾ ਪ੍ਰਾਪਤ ਹੈ ਅਤੇ ਇਹ ਸਕੂਲ ਇੰਗਲਿਸ਼ ਮੀਡੀਅਮ ਹੈ। ਤੁਸੀਂ ਵੀ ਨਰਸਰੀ ਤੋਂ ਬਾਰ੍ਹਵੀਂ non medical, medical, commerce, arts ਵਿੱਚ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਵਾ ਸਕਦੇ ਹੋ। ਆਪ ਜੀ ਦਾ ਆਪਣਾ ਸਕੂਲ, ਘੱਟ ਫੀਸਾਂ ਅਤੇ ਵਧੀਆ ਪੜ੍ਹਾਈ। ਇੱਕ ਵਾਰ ਅਸੀਂ ਤੁਹਾਨੂੰ ਸਕੂਲ ਦਾ ਐਡਰੈਸ ਦੱਸ ਦਈਏ, ਅਨਾਜ ਮੰਡੀ ਰੋਡ, ਬਰਨਾਲਾ, ਪੰਜਾਬ, ਅਤੇ ਇਸ ਦਾ ਫੁੱਲ ਐਡਰੈਸ ਅਸੀਂ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗੇ ਅਤੇ ਕੰਟੈਕਟ ਨੰਬਰ ਵੀ ਦੇ ਦਾਂਗੇ, ਤੁਸੀਂ ਉੱਥੋਂ ਕੰਟੈਕਟ ਕਰ ਸਕਦੇ ਹੋ।
ਜਿਵੇਂ ਕਿ ਤੁਸੀਂ ਸਾਡੇ ਵਲੌਗਸ ਦੇ ਵਿੱਚ ਦੇਖਿਆ ਹੀ ਹੋਏਗਾ, ਜਿਹੜੇ ਸਾਡੇ ਸਾਰੇ ਬੱਚੇ ਆ, ਸਿਦਕ, ਅਵੀ, ਏਕਮ ਤੇ ਸ਼ਨਾਇਆ, ਉਹ ਜਿਹੜੇ ਬੱਚੇ ਨੇ ਇਸੇ ਸਕੂਲ ਦੇ ਵਿੱਚ ਪੜ੍ਹਦੇ ਨੇ ਤੇ ਬਹੁਤ ਵਧੀਆ ਪੜ੍ਹਾਈ ਹੈ ਤੇ ਸਕੂਲ ਵੀ ਬਹੁਤ ਵਧੀਆ ਤੇ ਸਟਾਫ ਔਰ ਟੀਚਰਸ ਵੀ ਬਹੁਤ ਵਧੀਆ ਨੇ ਇੱਥੇ।
ਜੇ ਤੁਸੀਂ ਵੀ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਵਾਉਣੀ ਹੈ ਤਾਂ ਇਸ ਸਕੂਲ ਵਿੱਚ ਜ਼ਰੂਰ ਵਿਜ਼ਿਟ ਕਰਿਓ,
ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ ਤੁਸੀਂ, ਬਹੁਤ ਵਧੀਆ ਸਕੂਲ ਹੈ ਜੀ।
ਬਹੁਤ ਵਧੀਆ ਪੜ੍ਹਾਈ ਹੈ। ਗਾਇਸ, ਦਾਦੂ ਆ ਗਏ ਨੇਗੇ।
ਅੱਜ ਇਹਦਾ ਰਿਜ਼ਲਟ ਸੀ ਇਹਦਾ ਡੈਡੀ, ਰਿਜ਼ਲਟ ਸੀ ਸਿੱਧੂ ਦਾ ਅੱਜ।
ਅੱਜ ਸਿੱਧੂ ਦਾ ਰਿਜ਼ਲਟ ਸੀਗਾ, ਸਿੱਧੂ ਦਾ ਰਿਜ਼ਲਟ ਸੀ।
ਹੂੰ ਹੂੰ ਹਾਂ ਵੀ ਰਿਜ਼ਲਟ ਕਿਵੇਂ ਆਇਆ ਤੇਰਾ ਰਿਜ਼ਲਟ?
ਸਿੱਧੂ ਦੱਸੋ।
ਸੈਕਿੰਡ।
ਉਹ ਸੈਕਿੰਡ ਆਇਆ, ਉਹ ਵੈਰੀ ਗੁੱਡ,
ਇਹ ਪਤਾ ਉੱਥੇ ਇਹਨੂੰ ਪੁੱਛਿਆ, ਇਹਨੂੰ ਪੁੱਛਿਆ ਸੀ ਵੀ ਤੂੰ ਕੀ ਆਏਗਾ, ਫਸਟ ਸੈਕਿੰਡ ਕੀ ਕੀ?
ਸੈਕਿੰਡ ਹੈ ਪੂਰੀ ਕਲਾਸ 'ਚ।
ਕਹਿੰਦਾ ਮੈਂ ਪਾਸ ਹੋਊਂਗਾ, ਕਹਿੰਦਾ ਕਹਿੰਦਾ ਮੈਂ ਪਾਸ ਹੋਊਂਗਾ, ਪਰ ਨਹੀਂ, ਉਹ ਬੈਚ ਮਿਲਿਆ ਇਹਦਾ
ਇਹਨੂੰ ਉਹ ਵੀ ਮਿਲਿਆ ਬੈਚ, ਇਹਦੇ ਲਾ ਕੇ ਫੋਟੋ ਖਿੱਚੀ ਸੀ।
ਉਹ ਵੈਰੀ ਗੁੱਡ,
ਏ ਪਲੱਸ ਦਾ।
ਇੱਕ ਤਾਂ ਮੈਨੂੰ ਮੈਡਲ ਵੀ ਮਿਲਿਆ,
ਉਹ ਵੈਰੀ ਗੁੱਡ।
ਹਾਂ
ਫਿਰ ਫਿਰ ਤਾਂ
ਉਹ ਤਾਂ ਪੁਰਾਣਾ ਹੋ ਗਿਆ ਪਰ
ਹਾਂ, ਫੋਟੋਆਂ ਖਿੱਚੀਆਂ ਉੱਥੇ ਫਿਰ।
ਵੈਰੀ ਗੁੱਡ। ਆ ਜਾ ਫਿਰ, ਆ ਜਾ, ਪਾਰੀ ਕਰ ਲਓ ਫਿਰ ਮਿੱਠੀ।
ਚਲੋ ਜਾਇਆ ਕਰੋ ਦਾਦੂ ਨੂੰ, ਜਾਇਆ ਵੀ ਕਰੋ ਪੁੱਤ।
ਓ ਮੇਰਾ ਪੁੱਤ, ਹਮ, ਓ ਸ਼ਾਬਾਸ਼ ਆ, ਓ ਬੱਲੇ ਬੱਲੇ।
ਏ ਸ਼ਾਬਾਸ਼, ਉਹ ਚੱਲ ਜੱਫੀ ਪਾ ਲਓ। ਇਹ ਉਡੀਕਦਾ ਸੀ, ਕਹਿੰਦਾ ਦਾਦੂ ਆਉਣਗੇ ਫਿਰ ਮੈਂ ਦਾਦੂ ਨੂੰ ਵੀ ਦੱਸਣਾ ਆ।
ਹਾਂ, ਦੱਸਤਾ ਇਹਨੇ ਮੈਨੂੰ, ਕਹਿੰਦਾ ਮੈਂ ਸੈਕਿੰਡ ਆਇਆ। ਠੀਕ ਹੈ ਜੀ।
ਇੱਕ ਦਾਦੂ ਵਿੱਚ ਉਤਾਰੋ। ਹਾਂ,
ਉਹ ਲੈ ਆਏ ਕੀ,
ਪਾਪਾ ਜੀ ਲੈ ਕੇ ਆਈ।
ਚਲੋ ਬਈ, ਲਓ ਸਿੱਧੂ ਝੂਟਾ ਹੁਣੀ।
ਲਓ ਵੀ, ਆਹ ਸਿੱਧੂ ਵੀ ਮਾਰਨ ਲੱਗ ਗਿਆ।
ਲੈ ਵੀ ਅੱਜ ਹੈਪੀ ਬਰਥਡੇ ਤਾਂ ਹੈ ਨਹੀਂਗਾ ਸਿੱਧੂ ਦਾ।
ਸਿੱਧੂ
ਸਿੱਧੂ ਦੇ ਸੈਕਿੰਡ ਆਉਣ ਦੀ ਖੁਸ਼ੀ 'ਚ ਅਸੀਂ ਪੇਸਟਰੀ ਲਿਆਂਦੀ ਹੈ।
ਨਾ ਵੀ ਅੱਜ
ਇਹ ਮੇਰਾ ਪੁੱਤ ਅੱਜ ਸੈਕਿੰਡ ਆਇਆ ਹੈ।
ਕਹਿੰਦਾ ਮੈਂ ਪੇਸਟਰੀ ਖਾਣੀ ਐ, ਪੇਸਟਰੀ।
ਤੂੰ ਤਾਂ ਕਹਿੰਦਾ ਕਿ ਮੇਰਾ ਪਿੰਨੀ ਖਾਣ ਨੂੰ ਜੀ ਕਰਦਾ।
ਹਾਂ, ਇਹਨੂੰ ਪੁੱਛਿਆ ਸੀ।
ਹੁਣ ਕਹੀਆ ਮੈਂ ਤਾਂ ਲੱਡੂ ਜਿਹਾ ਖਾਣ ਨੂੰ ਜੀ ਕਰਦਾ।
ਲਓ ਮੰਮੀ ਖਵਾਓ ਵੀ ਇਹਨੂੰ, ਕਰਾਓ ਇਹਦਾ ਮੂੰਹ ਮਿੱਠਾ।
ਲਓ ਵੀ,
ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਸੋਹਣਾ ਸੋਹਣਾ ਪੜਿਆ ਸੀ ਨਾ, ਦੇਖ ਲੈ ਸੈਕਿੰਡ ਆਇਆ ਤੂੰ।
ਹੂੰ
ਇਹ
ਇਹ ਸ਼ਾਬਾਸ਼, ਵੈਰੀ
ਆਮ ਯਮ।
ਹਮ ਏਦਾਂ ਹੀ ਪੜ੍ਹਨਾ। ਅੱਛਾ ਅੱਛੇ ਅੱਛੇ ਨੰਬਰ ਲੈ ਕੇ ਆਣੇ ਏਦਾਂ ਹੀ।
ਠੀਕ ਹੈ।
ਹਮ ਯੋ ਬਾਈ,
ਓ ਪੱਲੂ,
ਵੈਰੀ ਗੁੱਡ,
ਖੁਸ਼ ਹੈ ਪਿਆ ਸੀ ਹੈ ਨਾ?
ਕਰੀਮ ਖਾਣੀ ਹੈ? ਕਰੀਮ ਖਾਣੀ ਹੈ?
ਖੁਸ਼ ਹੈ ਸਿੱਧੂ ਹੁਣ?
ਇਹ ਖਾਊਂਗਾ ਬ੍ਰੈਡ।
ਬ੍ਰੈਡ ਖਾਣਾ ਹੁੰਦਾ?
ਬ੍ਰੈਡ
ਚਾਕਲੇਟ ਦੇਣੀ ਵੀ ਹੈ।
ਕਰੀਮ ਨਹੀਂ ਖਾਣੀ?
ਖਾ ਲਓ, ਮਿਲਾ ਕੇ ਖਾ ਲਓ।
ਤੇਲ ਵੀ ਖਾਊਂਗਾ।
ਓ ਵੈਰੀ ਗੁੱਡ, ਚਲੋ।
ਅੱਛਾ,
ਹਮ, ਸ਼ਾਬਾਸ਼, ਵਧੀਆ ਵਧੀਆ ਪੜ੍ਹਿਆ ਕਰ, ਠੀਕ ਹੈ।
ਸ਼ਾਬਾਸ਼। ਸੋਹਣੀ ਸੋਹਣੀ ਪੜ੍ਹਾਈ ਕਰਿਆ ਕਰ, ਠੀਕ ਹੈ?
ਬਹੁਤ ਸੋਹਣੀ ਸੋਹਣੀ, ਏਦਾਂ ਹੀ ਸੋਹਣੀ ਸੋਹਣੀ ਪੜ੍ਹਾਈ ਕਰੇ ਮੇਰਾ ਬੱਚਾ।
ਵਧੀਆ ਵਧੀਆ, ਹਾਂ।
ਹਮ, ਅਗਲੀ ਵਾਰ ਨੂੰ ਫਸਟ ਆਉਣਾ।
ਚਲੋ
ਤੇ ਗਾਇਜ਼, ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye
ਨੈਕਸਟ ਵਲੌਗ ਵਿੱਚ ਉਦੋਂ ਤੱਕ take care and bye bye.
Bye bye.
bye. ਹੁਣ ਸਾਡਾ ਹੋ ਗਿਆ ਖਾਣ ਦਾ ਟਾਈਮ, ਦੁਪਹਿਰ ਦਾ time, lunch time, time.